ਸਾਰਾ ਦਿਖਾਵਾਂਗੇ ਆਪਾਂ ਵੀ 100 ਰੁਪਇਆ ਵਸੂਲ ਹੈ ਜਾਂ ਨਹੀਂ ਹੈ। ਵੀ 100 ਰੁਪਇਆ ਲੱਗਦਾ ਬਈ, ਮਿੱਟੀ ਲੱਗਦਾ ਮੈਨੂੰ। ਹਾਂਜੀ, ਸਤਿ ਸ਼੍ਰੀ ਅਕਾਲ ਜੀ, Wide Production team ਵੱਲੋਂ ਤੇ ਚੈਂਪੀਅਨ ਸੀਨ ਵੱਲੋਂ ਆਪਾਂ ਆਏ ਅੱਜ ਛਪਾਰ ਦੇ ਮੇਲੇ ਤੇ। ਤੇ ਤੁਸੀਂ ਦੇਖ ਰਹੇ ਹੋ ਅੱਜ ਛਪਾਰ ਦੇ ਮੇਲੇ ਤੇ ਨਵੀਂ ਚੀਜ਼, ਕੋਈ ਯੂਨੀਕ ਚੀਜ਼ ਆਈ ਆ, ਲੈ ਕੇ ਆਏ ਆ ਤੇ ਤੁਹਾਨੂੰ ਦਿਖਾਵਾਂਗੇ। ਬਾਈ ਕੋਲੇ ਮਾੜੀ ਐਂਟਰ। ਹਾਂਜੀ ਵੀਰ ਜੀ, ਕਿੰਨੀ ਟਿਕਟ ਰੱਖੀ ਹੈ ਤੁਸੀਂ ਇਹ ਚੀਜ਼ ਦੀ ਜੀ?
100 ਰੁਪਏ ਭਾਈ।
100 ਰੁਪਿਆ, 100 ਰੁਪਿਆ ਪਰਸਨ ਇੱਕ ਜਣੇ ਦੀ ਟਿਕਟ ਆ ਜੀ। ਤੇ ਤੁਹਾਨੂੰ ਅੱਗੇ ਵੀ ਦਿਖਾਵਾਂਗੇ, ਸਾਰਾ ਪ੍ਰੋਗਰਾਮ ਦਿਖਾਵਾਂਗੇ ਕੀ ਚੀਜ਼ ਆ, ਵੀ 100 ਰੁਪਿਆ ਹੈ ਵੇਸਟ ਤਾਂ ਨਹੀਂ ਹੈਗਾ ਆਪਣਾ। ਆਇਓ ਜੀ, ਟਿਕਟ ਹੈਗੀ ਆ 100 ਰੁਪਏ ਦੀ ਤੇ ਆਪਾਂ ਦੇਖਾਂਗੇ 100 ਰੁਪਏ ਵਾਲੀ ਗੱਲਬਾਤ ਹੈਗੀ ਆ। ਆਇਓ ਅੱਗੇ।
ਉਹ ਲਾਈਟ ਵੀ ਬਹੁਤ ਪੈਂਦੀ ਆ।
ਮੈਨੂੰ ਲੱਗਦਾ ਤਾਂ ਹੈ ਨਹੀਂ 100 ਰੁਪਏ, ਤੂੰ ਚਲਾਈ ਚੱਲ।
ਚੱਲੀ ਜਾਂਦੀ ਆ।
ਲੱਗਦਾ ਤਾਂ ਹੈ ਨਹੀਂ 100 ਰੁਪਏ ਵਾਲੀ ਆ, ਬਸ ਕੱਲੀਆਂ ਆ ਫਿਸ਼ਾਂ ਜੀਆਂ ਲੱਗਦੀਆਂ ਪਈਆਂ। ਬਾਕੀ ਅੱਗੇ ਦੇਖਦੇ ਆ ਕੁਛ, ਸ਼ਾਇਦ ਹੋਰ ਵੀ ਕੁਛ ਹੋ ਸਕਦਾ ਵਾ ਡਿਫਰੈਂਟ। ਤੇ Wide Production ਵਾਲੇ ਤੁਹਾਡੇ ਲਈ ਸਪੈਸ਼ਲ ਲੱਭ ਕੇ ਲੈ ਕੇ ਆਏ ਛਪਾਰ ਦੇ ਮੇਲੇ ਤੇ ਘੈਂਟ ਚੀਜ਼।
100 ਦਾ ਬਣਦਾ।
ਫਸਟ ਟਾਈਮ ਮੈਨੂੰ ਲੱਗਦਾ ਲੱਗੀ ਇੱਥੇ ਆਪਣੇ ਮੇਲੇ ਤੇ। ਤੇ ਤੁਸੀਂ ਵੀ ਜਗਰਾਉਂ ਵਾਲਿਆਂ ਨੂੰ, ਨੇੜੇ ਤੇੜੇ ਵਾਲਿਆਂ ਨੂੰ, ਸਾਰਿਆਂ ਨੂੰ ਕਹਿੰਦੇ ਆ ਵੀ ਆਇਓ ਬਈ, ਦੇਖੋ ਬਹੁਤ ਵਧੀਆ ਪ੍ਰੋਜੈਕਟ ਆ। ਤੇ ਪਿਆ ਅਲੱਗ-ਅਲੱਗ ਫਿਸ਼ ਹੀ ਦਿਖਾਈਆਂ ਹੋਈਆਂ ਜ਼ਿਆਦਾਤਰ। ਮੈਨੂੰ ਲੱਗਦਾ ਵੀ 100 ਰੁਪਿਆ ਲੱਗਦਾ ਬਈ, ਮਿੱਟੀ ਲੱਗਦਾ ਮੈਨੂੰ ਲੱਗਦਾ। ਅੱਗੇ ਅੱਗੇ ਦੇਖਦੇ, ਅੱਗੇ ਅੱਗੇ ਆਇਓ, ਆਇਓ, ਆਇਓ। ਤੇ ਇੱਥੇ ਤੱਕ ਤਾਂ ਕੋਈ ਗੱਲਬਾਤ ਲੱਗਦੀ ਨਹੀਂ ਹੈਗੀ ਗੀ, ਕੱਲੀਆਂ ਉਹ ਫਿਸ਼ਾਂ ਵਾਲਾ ਸਿਸਟਮ ਜਿਹਾ ਹੀ ਲੱਗਿਆ ਹੋਇਆ। ਅੱਗੇ ਦੇਖਦੇ ਆ ਅੱਗੇ ਕੀ ਸਿਸਟਮ ਆ। ਤੇ ਆਇਓ ਕੰਟੀਨਿਊ ਦਿਖਾਉਂਦੇ ਆ ਤੁਹਾਨੂੰ ਕੀ ਸਿਸਟਮ ਆ ਤੇ ਕੀ ਕੀਤਾ ਗਿਆ। ਤੇ ਇੱਥੋਂ ਮੈਚ ਟਰਨ ਓਵਰ ਹੁੰਦਾ ਵਾ ਤੇ ਅੱਗੇ ਆਪਾਂ ਤੇ ਇੱਥੇ ਕਹਿੰਦੇ ਦਰਵਾਜ਼ਾ ਥੋੜਾ ਜਿਹਾ ਡਿਫਰੈਂਟ ਤਰੀਕੇ ਨਾਲ ਲੱਗਿਆ। ਇੱਥੇ ਲੱਗਦਾ ਮੈਨੂੰ 50 ਰੁਪਏ ਤੋਂ ਉੱਤੇ ਕੰਮ ਹੋ ਗਿਆ। ਤੁਸੀਂ ਦੇਖ ਲਿਆ ਅੱਗੇ ਸਿਸਟਮ ਕੀ ਆ। ਇਹ ਇੱਥੋਂ ਐਂਟਰੀ ਆ, ਬਸ ਕੱਲੀ ਆਹ ਚੀਜ਼ ਦੀ ਬਣਾਈ ਆ ਇਹਨਾਂ ਨੇ ਤੇ ਫਿਸ਼ ਹੀ ਫਿਸ਼ ਦਿਖਾਈਆਂ ਜ਼ਿਆਦਾਤਰ। ਆਜੋ ਅੱਗੇ ਵੀ ਦਿਖਾਉਂਦੇ ਤੁਹਾਨੂੰ ਕੀ ਕੀ ਸਿਸਟਮ ਬਣਾਇਆ ਇਹਨਾਂ ਨੇ ਤੇ ਕੀ ਤਰੀਕਾ ਬਣਾਇਆ। ਸਾਰਾ ਦਿਖਾਵਾਂਗੇ ਆਪਾਂ ਵੀ 100 ਰੁਪਇਆ ਵਸੂਲ ਹੈ ਜਾਂ ਨਹੀਂ ਹੈ। ਆਹ ਦਿਖਾਇਆ, ਇਹ ਥੋੜਾ ਜਿਹਾ ਡਿਫਰੈਂਟ ਜਿਹਾ ਮੈਨੂੰ ਲੱਗਿਆ ਮਾੜਾ ਮੋਟਾ। ਪਹਿਲਾਂ ਤਾਂ ਕੁਝ ਵੀ ਹੈ ਨਹੀਂ ਸੀਗਾ, ਆਹ ਥੋੜਾ ਜਿਹਾ ਹੈਗਾ ਵੀ ਉੱਪਰ ਜੇ ਬਣਾਇਆ ਇਹਨਾਂ ਨੇ ਵੀ ਫਿਸ਼ ਦਿਖਦੀ ਆ, ਹੋਰ ਤਾਂ ਕੋਈ ਐਡਾ ਖਾਸ ਨਹੀਂ। ਆਜੋ। ਥੱਲੇ ਵੀ ਮੱਛੀਆਂ ਹੀ ਮੱਛੀਆਂ ਦਿਖਾਤੀਆਂ ਇਹਨਾਂ ਨੇ। ਥੱਲੇ ਵੀ ਇਹ ਬਾਹਰਲੇ ਸਿਸਟਮ ਨੂੰ ਲੈ ਕੇ ਆਉਣਾ ਚਾਹੁੰਦੇ ਆ ਇੱਥੇ, ਪਰ ਥੋੜੀ ਜਿਹੀ ਮੈਨੂੰ ਲੱਗਦਾ ਵੀ 100 ਰੁਪਏ ਵਾਲੀ ਗੱਲ ਨਹੀਂ ਹੈਗੀ। ਆਇਓ।
ਆਹ ਮੈਨੂੰ ਲੱਗਦਾ ਲਾਸਟ ਪਾਰਟ ਚੱਲਦਾ ਪਿਆ, ਲਾਸਟ ਪਾਰਟ ਆ ਬਈ। ਬਈ ਛਪਾਰ ਵਾਲਿਓ, ਮੇਲੇ ਵਾਲਿਓ, ਜਗਰਾਉਂ ਵਾਲਿਓ, ਲੁਧਿਆਣੇ ਵਾਲਿਓ, ਮੋਗੇ ਵਾਲਿਓ, ਨੇੜੇ ਤੇੜੇ ਵਾਲਿਓ, ਬਾਈ 100 ਰੁਪਿਆ ਨੁਕਸਾਨ ਚ ਆ ਮੈਨੂੰ ਲੱਗਦਾ, ਕੁਛ ਮੈਨੂੰ ਲੱਗਦਾ ਪਿਆ ਤਕਰੀਬਨ। ਬਾਕੀ ਤੁਸੀਂ ਜੇ ਆਉਣਾ ਵਾ ਤਾਂ ਆ ਸਕਦੇ ਹੋ, ਉਹ ਇੰਜੋਏ ਵੱਖਰਾ ਵਾ, ਠੀਕ ਆ। ਥੋੜਾ ਜਿਹਾ ਨੈਗੇਟਿਵ ਪੁਆਇੰਟ ਲੱਗਿਆ ਮੈਨੂੰ, 100 ਰੁਪਏ ਜ਼ਿਆਦਾ ਟਿਕਟ ਹੈ ਇਸ ਚੀਜ਼ ਦੀ। ਆਇਓ। ਚਲੋ ਜੀ, ਮੈਚ ਹੋ ਗਿਆ ਖਤਮ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੁਹਾਨੂੰ ਐਡੀ ਵੱਡੀ ਇਨਫੋਰਮੇਸ਼ਨ ਦਿੱਤੀ ਅਸੀਂ ਫ੍ਰੀ ਚ, ਤੇ YouTube channel ਨੂੰ ਸਬਸਕ੍ਰਾਈਬ ਕਰ ਦਿਓ ਤੇ ਸ਼ੇਅਰ।